ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਵੈੜ ਲੈ ਕੇ ਆਂਦੀ ਆ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹ ਗੁਰਦੁਆਰਾ ਆਪਣੇ ਘਰ ਦੇ ਕੋਲੇ ਆ।
ਠੀਕ ਹੈ ਜੀ।
ਗੁਰਦੁਆਰੇ ਦੇ ਮਗਰਲੀ ਸਾਈਡ ਆਪਣਾ ਘਰ ਆ।
ਠੀਕ ਹੈ ਜੀ।
ਆਪਣੇ ਸਾਹਮਣੇ ਪੈਂਦਾ ਬਾਬੇ ਕਾ ਹਸਪਤਾਲ, ਦਿਖਾਣ ਵੱਧ ਰੋਡ ਪੈਂਦਾ।
ਠੀਕ ਹੈ ਜੀ।
ਨੇੜੇ ਪੈ ਜਾਂਦੇ ਆ ਪੁੰਡਰ ਆਪਣਾ ਬੁੱਟਰ ਤੇ ਮੱਦੋ ਕੇ, ਢੁੱਡੀ ਕੇ, ਲੋਪੋ, ਬੱਧਨੀ ਪੈਂਦਾ ਆਪਾਂ ਨੂੰ ਦਸ।
ਠੀਕ ਹੈ ਜੀ।
ਮੋਗਾ ਪੈਂਦਾ ਆਪਾਂ ਨੂੰ ਬਾਈ ਤੇ ਜਗਰਾਉਂ ਵੀ ਬਾਈ।
ਠੀਕ ਹੈ ਬਾਈ।
ਹਾਂਜੀ।
ਸੂਆ ਕਿੰਨਵਾਂ ਸੂਈ ਵੈੜ?
ਇੱਕ ਬੇਨਤੀ ਪਹਿਲਾਂ ਹੀ ਮੈਂ ਹੋਰ ਕਰ ਦਿਆਂ, ਮੁੜ ਕੇ ਆਪਣੇ ਚੇਤਾ ਭੁੱਲ ਜਾਂਦਾ ਗੱਲ ਦਾ।
ਹਾਂਜੀ। ਠੀਕ ਹੈ ਜੀ।
ਅੱਗੇ ਮੈਂ ਤਿੰਨ ਵਾਰੀ ਗਾਂ ਵੇਚੀ, ਚਾਰ ਵਾਰੀ ਗਾਂ ਮੇਰੀ, ਚਾਰ ਦਿਨ ਮੇਰੀ ਗਾਂ ਘਰੇ ਖੜੀ ਰਹੀ।
ਠੀਕ ਆ। ਠੀਕ ਆ।
ਕਿਸੇ ਨੇ ਇੱਕ ਰੁਪਈਆ ਸਾਈ ਦਾ ਨਾ ਆਪਾਂ ਕਿਸੇ ਨੂੰ ਕਿਹਾ ਪਾ ਦੇ ਤੇ ਨਾ ਕਿਸੇ ਨੇ ਪਾਇਆ।
ਹੂੰ।
ਬਾਈ ਸਾਡੀ ਹੋ ਗਈ ਜਵਾਨ ਆ।
ਹੂੰ।
ਚਾਰ ਦਿਨ ਗਾਂ ਮੇਰੀ ਘਰੇ ਰੋਕੀ ਰੱਖੀ ਬੰਦਿਆਂ ਨੇ।
ਠੀਕ ਆ।
ਚੌਂ ਬੰਦਿਆਂ ਨੂੰ ਮੈਂ ਵੇਚੀ।
ਹੂੰ।
ਹੁਣ ਮੇਰੀ ਇਹ ਬੇਨਤੀ ਆ ਵੀ ਜਿਹਨੇ ਗਾਂ ਲੈਣੀ ਆ, ਵੀਡੀਓ ਚਾਰ ਵਾਰੀ ਦੇਖ ਲੈ।
ਹੂੰ। ਹੂੰ।
ਇੱਕ ਤਾਂ WhatsApp ਤੇ ਫੋਟੋ ਨਹੀਂ ਪਾਉਣਾ।
ਠੀਕ ਹੈ ਜੀ।
ਦੂਜੀ ਗੱਲ, ਵੀਡੀਓ ਟਿਕਾ ਕੇ ਵੇਖ ਲਓ, ਸਿਰੇ ਤੋਂ ਸਿਰੇ ਤੱਕ ਸਾਰੀ ਗੱਲ ਸਮਝ ਲਓ।
ਹੂੰ।
ਜਿਹਨੇ ਪੰਜ ਹਜ਼ਾਰ ਰੁਪਈਆ ਸਾਈ ਦਾ ਪਾਇਆ, ਮੈਂ ਗਾਂ ਉਹਨੂੰ ਦੇਣੀ ਆ।
ਸਹੀ ਗੱਲ ਹੈ ਜੀ।
ਬਸ।
ਸਾਈ ਚੰਗੀ ਪਾਉਣੀ ਪਊ ਕਿਉਂਕਿ ਬੰਦਾ ਅਗਲਾ ਉਹਦੇ 'ਚ ਰਹਿ ਜਾਂਦਾ ਤੇ ਅਗਲਾ ਪਹੁੰਚਦਾ ਨਹੀਂ।
ਹਾਂ, ਆਪਾਂ ਭਲਮਾਨਸੀ ਵਾਲੇ ਪਾਸੇ ਨੂੰ ਜਾਂਦੇ ਆ, ਲੋਕ ਬੜੀ ਤਰਕਾਉਂਦੇ ਆ।
ਹੂੰ।
ਮੈਨੂੰ ਅੱਗੇ ਬਹੁਤ ਬੰਦਿਆਂ ਨੇ ਖਰਾਬ ਕੀਤਾ, ਮੈਂ ਹੁਣ ਉਸ ਗੱਲ ਤੇ ਤੁਰਨਾ ਹੀ ਨਹੀਂ।
ਠੀਕ ਆ।
ਬਸ।
ਅੱਗੇ ਆਪਾਂ ਪਾਉਂਦੇ ਨਹੀਂ ਸੀ ਸਾਈ।
ਅੱਗੇ ਆਪਾਂ ਜਮਾ ਨਹੀਂ ਕਿਸੇ ਨੂੰ ਕਿਹਾ ਹੀ ਨਹੀਂ। ਆਹ ਹੁਣ ਗਾਂ ਵੇਚੀ ਡੱਬੀ, ਉਹਨਾਂ ਨੇ ਹਜ਼ਾਰ ਰੁਪਈਆ ਪਾ ਤਾ, ਪਰ ਆਪਾਂ ਨਹੀਂ ਉਹਨੂੰ ਕਿਹਾ ਸੀ।
ਹੂੰ। ਹੂੰ। ਠੀਕ ਆ।
ਉਹਨਾਂ ਨੇ ਦੋ ਡੰਗ ਚੋਈ ਘਰੇ, ਦੋ ਡੰਗ ਚੋ ਕੇ ਪੈਸੇ ਮੈਨੂੰ ਪਾ ਤੇ, ਕਦੇ ਪਾ ਦਈਏ, ਮੈਂ ਪਾ ਦਿਓ।
ਹੂੰ। ਸਹੀ ਗੱਲ।
ਜਦੋਂ ਆਪਣੀ ਚੀਜ਼ ਸਹੀ ਆ, ਫਿਰ ਆਪਾਂ ਨੂੰ ਕੀ ਹਰਜ।
ਹੂੰ। ਹੂੰ। ਇਹ ਬੇਨਤੀ ਹੈ ਸਪੈਸ਼ਲ, ਪਹਿਲਾਂ ਦੱਸ ਦਿੰਨੇ ਆ।
ਹਾਂ, ਬਸ।
ਸੂਆ ਕਿੰਨਵਾਂ ਜੀ ਵੈੜ ਦਾ?
ਇਹਦਾ ਸੂਆ ਜੀ ਤੀਜਾ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ ਤਿੰਨ ਮਹੀਨੇ, ਮਹੀਨਾ ਇਹਨੂੰ ਬਣੀ ਨੂੰ ਹੋ ਗਿਆ।
ਹੂੰ। ਠੀਕ ਆ।
ਪੰਦਰਾਂ ਕਿਲੋ ਦੁੱਧ ਆ, ਚੌਦਾਂ ਕਹਿ ਕੇ ਦੇਣੀ ਆਪਾਂ।
ਕੋਈ ਵੀ ਸੱਜਣ ਆਪਣੇ ਘਰੇ ਚਵਾਈ ਕਰ ਸਕਦਾ?
ਬੇਫਿਕਰ ਹੋ ਕੇ ਕਰ ਲੇ, ਨਾ ਆਪਣੇ ਕੋਲੇ ਕੋਈ ਕਰਨ ਆਇਆ ਤੇ ਨਾ ਕਿਸੇ ਨੇ ਕਰਨੀ ਆ।
ਹੂੰ। ਹੂੰ। ਠੀਕ ਆ।
ਥਣਾਂ ਦੀ ਬਿਲਕੁਲ ਗਾਰੰਟੀ ਆ, ਕਿਸੇ ਥਣ 'ਚ ਭੂਰ ਸ਼ਰਲਾ ਹੋਵੇ, ਛਿੱਟਾ ਹੋਵੇ, ਗਾਂ ਇੱਥੇ ਬੰਨ ਜੇ, ਪੈਸੇ ਲੈ ਜੇ ਆਪਦੇ।
ਹੂੰ। ਅੱਛਾ, ਘਰੇ ਗਈ ਦੀ ਵੀ
ਘਰੇ ਗਈ ਦੀ ਵੀ ਗਾਰੰਟੀ ਆਪਣੀ।
ਇੰਨੀ ਗਾਰੰਟੀ ਆ।
ਹਾਂ, ਦੁੱਧ ਸੇਵਾ ਦਾ,
ਪੂਰ ਦੁੱਧ ਸੇਵਾ ਦਾ ਅੱਗੇ, ਠੰਡੀ ਸੀਲ ਦੀ, ਥਣਾ ਦੀ ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ ਆ।
ਗੱਭਣ ਰਹਿਣਾ ਨਹੀਂ ਰਹਿਣਾ ਉਹ ਅਗਲੇ ਦੀ ਕਿਸਮਤ ਆ।
ਨਹੀਂ ਰਹਿਣਾ ਉਹ ਅਗਲੇ ਦੀ ਮਰਜ਼ੀ ਆ, ਜਿਹੜੀ ਗੱਲ ਆਪਾਂ ਨੂੰ ਗਾਂਹ ਵਾਲੇ ਨੇ ਦੱਸਤੀ ਉਹ ਆਪਾਂ ਦੱਸਤੀ ਵੀ ਮਹੀਨਾ ਇਹਨੂੰ ਬਣੀ ਨੂੰ ਹੋ ਗਿਆ, ਤਿੰਨ ਮਹੀਨਿਆਂ ਦੀ ਸੂਈ ਆ, ਪੰਦਰਾਂ ਕਿਲੋ ਦੁੱਧ ਆ, ਚੌਦਾਂ ਕਹਿ ਕੇ ਦੇਣੀ ਆ।
ਠੀਕ ਆ। ਠੀਕ ਆ ਜੀ। ਠੀਕ ਆ ਜੀ। ਹੂੰ। ਚੌਦਾਂ ਕਹਿ ਕੇ ਦੇਣੀ ਆ।
ਹਾਂ,
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਸੂਆ ਤੀਜਾ ਸੂਈ ਆ ਜੀ, ਤਿੰਨ ਮਹੀਨਿਆਂ ਦੀ ਸੂਈ ਆ, ਇੱਕ ਮਹੀਨੇ ਦੀ ਏ ਆਈ ਹੋਈ ਆ। ਤੁਸੀਂ ਖਾਲੀ ਮੰਨ ਕੇ ਆ ਜਾਓ। ਨੈਟ ਜਿਹੜਾ ਦੁੱਧ ਤਿਆਰ ਆ ਉਹ ਪੰਦਰਾਂ ਕਿਲੋ ਆ। ਪੰਦਰਾਂ ਕਿਲੋ ਦੀ ਤੁਸੀਂ ਮਿਲਕਿੰਗ ਬਾਈ ਦੇ ਘਰੇ ਕਰ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਹਟ
ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, ਗਿਆਰਾਂ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਆ।
ਹਟ
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਬਈ ਸਾਰਾ ਦਿਨ ਹੀ ਚਵਾਈ ਚ ਬਾਕੀ ਆ।
ਹਟ।
ਸ਼ਾਮ ਨੂੰ ਜਾ ਕੇ ਸਾਢੇ ਪੰਜ ਵਜੇ ਚਵਾਈ ਹੋਣੀ ਆ। ਸੋਹਣਾ ਮੁੱਠੀ ਵਾਲਾ ਥਣ, ਚੌਦਾਂ ਕਿਲੋ ਮੰਨ ਕੇ ਸੌਦਾ ਕਰ ਲਿਓ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ, ਤਸੱਲੀ ਕਰ ਲਿਓ। ਥਣਾਂ 'ਚ ਭੂਰ ਛਿੱਟਾ ਗੰਢ ਨਿਕਲਿਆ ਵੇ, ਬਾਈ ਕਹਿੰਦਾ ਮੇਰੀ ਗਾਂ ਘਰੇ ਬੰਨ ਜਿਓ ਤੇ ਆਪਦੇ ਪੈਸੇ ਲੈ ਜਿਓ।
ਆਪਾਂ ਨੂੰ ਕੋਈ ਚੱਕਰ ਨਹੀਂ, ਭਲਾ ਕੋਈ ਗਾਂ ਲੈ ਜੇ, ਦੋ ਡੰਗ ਚੋ ਲੇ, ਦੋ ਡੰਗ ਚੋ ਕੇ ਪੈਸੇ ਪਾ ਦੇਵੇ, ਆਪਾਂ ਨੂੰ ਇਹ ਵੀ ਖੁੱਲੀ ਛੁੱਟੀ ਆ।
ਅੱਛਾ, ਇੰਨੀ ਖੁੱਲੀ ਛੁੱਟੀ ਆ, ਕਿਉਂਕਿ ਆਪਣਾ ਹੈਗਾ ਜਿੰਨਾ ਦੁੱਧ ਦੱਸਿਆ।
ਜਦੋਂ ਆਪਾਂ ਨੂੰ ਪਤਾ ਵੀ ਆਹ ਕੁਛ ਹੈਗਾ ਤੇ ਫਿਰ ਇਹ ਕਿਹੜਾ ਰਾਹ 'ਚ ਜਾਂਦੀ ਬਰਫ ਆ ਜਿਹੜੀ ਖੁਰਜੂ,
ਹੂੰ, ਇਹ ਕਿਹੜਾ ਖੁਰਜੂ, ਸਹੀ ਗੱਲ ਹੈ ਜੀ।
ਇਹਨੇ ਉਹੀ ਰਹਿਣਾ।
ਹੂੰ
ਦੋ ਡੰਗ ਤੇ ਘਰ ਆਪਣੀ ਗਾਰੰਟੀ ਆ ਦੋ ਦਿਨ ਤੱਕ ਦੀ।
ਹੂੰ,
ਜੇ ਕਿਸੇ ਦੇ ਫਿੱਟ ਨਾ ਹੋਵੇ ਮੇਰੀ ਗਾਂ ਮੋੜ ਜੇ, ਪੈਸੇ ਲੈ ਜੇ ਆਪਦੇ।
ਠੀਕ ਆ।
ਜੇ ਕਹੇ ਵੀ ਉਹ ਮਹੀਨੇ ਮਗਰੋਂ ਤੇਰੀ ਗਾਂ ਦੁੱਧ ਘਟ ਗਈ ਜੀ, ਆਹ ਹੋ ਗਿਆ ਉਹ ਹੋ ਗਿਆ, ਆਪਣੀ ਕੋਈ ਗਾਰੰਟੀ ਨਹੀਂ।
ਹੂੰ, ਠੀਕ ਆ ਜੀ,
ਦੋ ਦਿਨ ਤੱਕ ਦੀ ਮੇਰੀ ਗਾਰੰਟੀ ਆ।
ਠੀਕ ਆ।
ਦੋ ਦਿਨ ਤੱਕ ਪਸ਼ੂ ਕੋਈ ਵੀ ਗੜਬੜ ਨਿਕਲ ਜੇ, ਗਾਂ ਬੰਨ ਜੋ ਪੈਸੇ ਲੈ ਜਾਓ ਆਪਦੇ।
ਹੂੰ, ਜਾਇਜ਼ ਜੀ ਡਿਮਾਂਡ
ਆਪਾਂ ਬਰਾੜ ਸਾਹਿਬ ਇਹ ਬਿਆਲੀ ਹਜ਼ਾਰ ਨੂੰ ਦੇ ਦੇਣੀ ਆ, ਕਰ ਦਿਆਂਗੇ।
ਹੋ ਜੂ ਮਾੜਾ ਮੋਟਾ। ਠੀਕ ਆ।
ਹੋਊਗਾ ਮਾੜਾ ਮੋਟਾ ਹੀ, ਬਾਹਲਾ ਭੰਨ ਤੋੜ ਵਾਲਾ ਫੋਨ ਹੀ ਨਾ ਲਾਵੇ ਬਸ।
ਹੂੰ, ਠੀਕ ਆ ਜੀ, ਗੱਲਾਂ ਸਿੱਧੀਆਂ ਹੀ ਆ।
ਹਾਂ ਹਾਂ।
ਠੀਕ ਆ, ਬਿਆਲੀ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਤਰੀਕ ਅੱਜ ਹੈਗੀ ਤੇਈ ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਪੱਚੀ।
ਤੇਈ ਤਰੀਕ ਹੈ ਜੀ, ਠੀਕ ਹੈ ਜੀ।
ਬਸ ਇਹ ਆਪਾਂ ਨਾਲ ਹੀ ਦੱਸ ਦਿਆ ਕਰਨਾ।
ਹੂੰ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।